ਚੱਲ ਵੀ। ਹਾਂਜੀ, ਇੱਧਰ ਜਸਨ ਬੁਟੀਕ ਦੇ ਸਮਾਨ ਵਾਲਾ ਆਇਆ ਹੋਇਆ ਤੇ ਇੱਕ ਆਹ ਚੀਜ਼ ਲੈਤੀ ਅਸੀਂ ਤੇ ਬਹੁਤ ਸੋਹਣਾ ਮਤਲਬ ਵੀ ਉਹ ਚੀਜ਼ ਆ ਇਹ, ਦੇਖ ਦਿਆਂਗੇ ਕਿਉਂਕਿ ਮੀਂਹ ਨਹੀਂ ਹਟ ਰਿਹਾ ਕਈ ਦਿਨਾਂ ਦਾ ਤੇ ਬਹੁਤ ਸੋ ਘੱਟ ਰੇਟ 'ਚ ਦਿੱਤੀ ਆ ਮਤਲਬ ਸਾਨੂੰ, ਪਰ ਪਾ ਕੇ ਦੇਖਦੇ ਹਾਂ ਕਾਮਯਾਬ ਆ ਜਾਂ ਨਹੀਂ ਕਾਮਯਾਬ। ਵੀਡੀਓ ਨੂੰ ਐਂਡ ਤੱਕ ਦੇਖਿਓ। ਤਾਂ ਰੱਖਣਾ ਮੋਬਾਈਲ ਉਹ ਲਾਉਂਗਾ ਨਾ ਇੱਧਰਲੀ ਬਾਂਹ ਕਿੱਧਰ ਗਈ? ਤੇ ਕਾਮਯਾਬ ਚੀਜ਼ ਹੈ ਜੀ, ਸਿਰਫ ਡੇਢ ਸੌ ਰੁਪਏ ਦੇ ਵਿੱਚ। ਉੱਪਰ ਬਾਈਆਂ ਦਾ ਨੰਬਰ ਹੈ ਇੱਧਰ, ਆਪ ਇਹਦੇ ਕਨੀ ਕਰਦੇ ਸਕੈਨਰ ਇਹਦੇ ਕਨੀ, ਤੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਮਤਲਬ ਵੀ ਪਤਾ ਕਰ ਸਕਦੇ ਹੋ। ਤੇ ਬਹੁਤ ਤਕੜੀ ਚੀਜ਼ ਆ। ਤੇ ਆਹ ਵੀ ਆ ਤਾਂ ਆਹ ਦੇਖੋ ਜੀ, ਅਸੀਂ ਇਹਨੂੰ ਹਵਾ ਦੇ ਵਿੱਚ ਵੀ ਚੈੱਕ ਕਰਕੇ ਦੇਖਿਆ, ਬਹੁਤ ਤਕੜੀ ਚੀਜ਼ ਆ ਤੇ ਆਪਾਂ ਪਾ ਕੇ ਇਹਨੂੰ ਦੂਰ ਨੇੜੇ ਸ਼ਹਿਰ ਸੱਪੇ ਖੇਤ ਬੰਨੇ ਜਾ ਸਕਦੇ ਆਂਗੇ ਤੇ ਹਵਾ ਹਵਾ ਦੇ ਵਿੱਚ ਵੀ ਕੋਈ ਮੰਨ ਲਾ ਇਹਨੂੰ ਖਤਰਾ ਨਹੀਂ ਹੈਗਾ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਤੋਂ ਆ।